ਡਿੱਗੀ ਖੋਤੇ ਤੋਂ, ਗੁੱਸਾ ਘੁਮਿਆਰ ਤੇ। ਹਾਂਜੀ ਦੋਸਤੋ, ਇਹ ਕਹਾਵਤ ਉਹਨਾਂ ਦੇ ਢੁਕਦੀ ਹੈ ਜਿਹੜੇ ਇੰਡੀਆ ਤੋਂ Donkey ਲਾ ਕੇ ਗਏ ਆ, ਟੂਰਿਸਟ ਤੇ ਗਏ ਆ, ਉੱਥੇ ਜਾ ਕੇ ਆਰਟੀਕਲ 88 99 ਚ ਪੇਪਰ ਲੋਕ ਕਰਵਾਏ ਆ। ਉੱਥੇ 2 ਸਾਲ ਉਹਨਾਂ ਨੂੰ ਟੈਕਸ ਭਰ ਕੇ TRC card ਮਿਲਿਆ। 5 ਸਾਲਾਂ 'ਚ ਉਹਨਾਂ ਨੂੰ ਉੱਥੇ ਜਾ ਕੇ ਉਹਨਾਂ ਨੇ ਉਸ ਤੋਂ ਬਾਅਦ 7 ਸਾਲ ਟੋਟਲ ਲੱਗ ਗਏ, 5 ਸਾਲ ਨਾਲ 7 ਸਾਲਾਂ 'ਚ ਉਹਨਾਂ ਨੇ ਪਾਸਪੋਰਟ ਅਪਲਾਈ ਕੀਤਾ। 2 ਸਾਲ ਉਹਨਾਂ ਨੂੰ ਹੋਰ ਪਾਸਪੋਰਟ ਬਣਨ ਤੇ ਲੱਗ ਗਏ, ਕਿਉਂਕਿ ਇਸ ਟਾਈਮ ਸਿਨੈਰੀਓ ਇਹ ਆ, ਸਾਰੇ Donkey ਮਾਰ ਕੇ Portugal ਪਹੁੰਚ ਰਹੇ ਆ। Portugal ਦੇ ਵਿੱਚ ਹਾਲਾਤ ਇਦਾਂ ਦੇ ਕਰਤੇ ਹੋਏ ਆ, ਰਸ਼ ਹੋਣ ਕਰਕੇ, ਯੂਕਰੇਨ ਦੀ ਵਾਰ ਕਰਕੇ ਸਾਰੇ ਬੰਦੇ ਉੱਥੇ ਪਹੁੰਚ ਗਏ। ਇਸ ਟਾਈਮ Portugal ਤੇ ਰਸ਼ ਪੂਰਾ ਪੈ ਗਿਆ, ਪ੍ਰਭਾਵ ਪੂਰਾ ਪੈ ਗਿਆ। ਸੈਪੰਕ ਹੋ ਕੇ ਈਮਾ ਬਣ ਗਈ। ਈਮਾ ਇਹ ਚੀਜ਼ ਨੂੰ ਕੰਟਰੋਲ ਕਰ ਰਹੀ ਹੈ, ਡੇ ਬਾਈ ਡੇ ਉਹਨਾਂ ਨੂੰ ਹਰੇਕ ਚੀਜ਼ ਨੂੰ ਆਨਲਾਈਨ ਕਰ ਰਹੀ ਹੈ। ਹੁਣ ਕਈਆਂ ਨੂੰ ਮੈਂ ਕੱਲ ਪਰਸੋਂ ਤੋਂ ਗੱਲ ਹੋ ਰਹੀ ਆ, ਕਈਆਂ ਨੂੰ ਡੇਟਾਂ ਮਿਲ ਗਈਆਂ ਨੇ, ਕਈਆਂ ਨੂੰ ਪਾਸਪੋਰਟ ਦਾ ਵੀ ਸਾਰਾ ਕੁਝ ਸਿਸਟਮ ਉਹਨਾਂ ਦਾ ਕਲੀਅਰ ਹੋ ਰਿਹਾ। ਡੇ ਬਾਈ ਡੇ ਚੀਜ਼ਾਂ ਨੂੰ ਸੈੱਟ ਕਰ ਰਹੀ ਹੈ ਈਮਾ ਕਰ ਰਹੀ ਆ। ਆਉਣ ਵਾਲੇ 5 ਸਾਲਾਂ ਵਿੱਚ ਇਹ ਚੀਜ਼ਾਂ ਨਹੀਂ ਰਹਿਣੀਆਂ। ਸੋ ਲੋਕੀ ਜਿਹੜੇ ਸਾਨੂੰ ਸਵਾਲ ਪੁੱਛਦੇ ਆ, D1 visa article 59 ਇਹਨਾਂ ਤੋਂ ਸਿਨੈਰੀਓ ਵੱਖਰਾ ਆ। ਉਹ ਇੰਡੀਆ ਤੋਂ ਹੀ ਲੀਗਲ ਵੇ ਨਾਲ ਜਾਂਦਾ, ਉੱਥੇ ਜਾ ਕੇ ਸਿੱਧਾ ਈਮਾ ਤੋਂ ਉਹਨਾਂ ਨੂੰ 3 ਮਹੀਨੇ ਦੇ ਵਿੱਚ ਕਾਰਡ ਮਿਲ ਜਾਂਦਾ। 5 ਸਾਲਾਂ 'ਚ ਉਹ ਪਾਸਪੋਰਟ ਅਪਲਾਈ ਕਰ ਦਿੰਦੇ ਆ। ਜਿਹੜੇ ਹਾਲਾਤ ਹੋਣਾ ਉਹ 5 ਸਾਲਾਂ ਬਾਅਦ ਨਹੀਂ ਹੋਣੇ, ਸਾਰਾ ਕੁਝ ਆਨਲਾਈਨ ਹੋਣ ਲੱਗ ਜਾਣਾ। 6 ਮਹੀਨੇ ਦੇ ਵਿੱਚ ਉਹਨਾਂ ਨੂੰ ਉੱਥੋਂ ਦਾ ਪਾਸਪੋਰਟ ਮਿਲ ਜਾਣਾ। 5 ਸਾਲਾਂ ਬਾਅਦ 6 ਮਹੀਨੇ ਦਾ ਜਿਹੜਾ ਪ੍ਰੋਸੈਸਿੰਗ ਟਾਈਮ ਆ, ਉਹਨਾਂ ਨੇ ਵੈਰੀਫਾਈ ਕਰਨਾ ਕਿ ਇਹਨਾਂ ਦੇ ਟੈਕਸ ਪੂਰੇ, ਇਹਨਾਂ ਨੂੰ ਲੈਂਗੁਏਜ ਆਉਂਦੀ ਹੈ, ਜੋ ਉਹਨਾਂ ਦੀ ਫਾਰਮੈਲਿਟੀਜ਼ ਆ ਉਹ ਪੂਰੀਆਂ ਕਰਕੇ ਉਹਨਾਂ ਨੇ ਪਾਸਪੋਰਟ ਦੇ ਦਿਆ ਕਰਨਾ। ਹੁਣ ਵਾਲਾ ਸਿਨੈਰੀਓ ਉਸ ਟਾਈਮ ਤੇ ਨਹੀਂ ਹੋਣਾ। ਸੋ ਜੋ ਕਮੈਂਟਾਂ ਦੇ ਵਿੱਚ ਸਵਾਲ ਪੁੱਛਦੇ ਆ, ਉਹ ਅੱਜ ਦੇ ਅਕੋਰਡਿੰਗ ਪੁੱਛ ਰਹੇ ਆ, ਪਰ ਤੁਸੀਂ 5 ਸਾਲਾਂ ਬਾਅਦ ਦੇਖੋ, ਜਿਹੜੇ ਅੱਜ ਜਾਣਗੇ ਉਹਨਾਂ ਲਈ ਬਹੁਤ ਸੌਖਾ ਹੋਣਾ, ਵਧੀਆ ਹੋਣਾ। Portugal ਨੂੰ ਮਾੜਾ ਨਾ ਕਹੋ, Portugal ਬਹੁਤ ਵਧੀਆ ਕੰਟਰੀ ਆ। ਤੁਹਾਨੂੰ ਰੈਜ਼ੀਡੈਂਸੀ ਦਿੰਦੀ ਆ, ਤੁਹਾਨੂੰ ਪਾਸਪੋਰਟ ਦਿੰਦੀ ਆ, ਤੁਹਾਡੀ ਫੈਮਿਲੀ ਨੂੰ ਸੈੱਟ ਕਰਦੀ ਆ, ਬਿਜ਼ਨਸ ਸੈੱਟ ਕਰਦੀ ਆ। ਔਰ 7 Seas ਇੱਕੋ ਇੱਕੋ ਦਾਅਵਾ ਕਰਦਾ, ਇੰਡੀਆ ਤੋਂ ਵੀਜ਼ਾ ਤੁਹਾਨੂੰ ਇੱਕ ਨੰਬਰ 'ਚ ਇੱਕ 7 Seas ਦਵਾ ਸਕਦਾ। ਜਲਦੀ ਤੋਂ ਜਲਦੀ ਜਿਨ੍ਹਾਂ ਨੇ ਅਪਲਾਈ ਕਰਨਾ, ਜਿਨ੍ਹਾਂ ਦੇ ਦੋਸਤ ਮਿੱਤਰ ਉੱਥੇ ਧੱਕੇ ਖਾਂਦੇ ਆ, ਉਹ ਦੂਜਿਆਂ ਨੂੰ ਵੀ ਸਲਾਹ ਦਿਓ, ਜੇ ਜਾਣਾ ਤਾਂ Legal ਤਰੀਕੇ ਨਾਲ ਜਾਓ, ਤੁਹਾਡੇ ਵਾਂਗੂ ਉਹ ਧੱਕੇ ਨਾ ਖਾਣ। ਜਲਦੀ ਜਲਦੀ ਆਪਣੇ ਡਾਕੂਮੈਂਟ ਲੈ ਕੇ 7 Seas ਆਓ ਤੇ ਆਪਣਾ ਅਪਾਇੰਟਮੈਂਟ ਦਾ ਸਲੋਟ ਬੁੱਕ ਕਰ ਲਓ ਤੇ Portugal ਜਾਣ ਦਾ ਸੁਪਨਾ ਸਾਕਾਰ ਕਰ ਲਓ। ਧੰਨਵਾਦ।